ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਵੇਟ ਖੋਲ੍ਹਤੇ ਤੇ ਆਪਣੇ ਟਰੈਕਟਰ ਦੇ ਆ ਪਏ ਆ। ਬੈਂਪਰ ਰੰਗ ਕਰਨਾ, ਇਹਨੂੰ ਦੇਖਦੇ ਆ ਕਾਲਾ ਰੰਗ ਕਰਨਾ ਕਿ ਜਿਹੜਾ ਇੰਜਣ ਨੂੰ ਉਹੀ ਕਰਨਾ। ਵੀਰ ਲੱਗਿਆ ਹੋਇਆ ਬੈਠਾ ਇੱਧਰ, ਲਾ ਦਾ ਅਖਬਾਰਾਂ ਹੀ। ਆ ਪੌੜੀਆਂ ਦੇਖੋ, ਰਿਹਾ ਹੀ ਨਹੀਂ ਰੰਗ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬੁਰਾ ਹਾਲ ਹੈ ਪੌੜੀਆਂ ਦਾ ਤਾਂ, ਹਨਾ?
ਹੈਂ?
ਪੌੜੀਆਂ ਦਾ।
ਹਾਂ। ਚੱਲ ਕਰ ਦੇਣਾ।
ਬਾ ਹੁਣ ਤਾਂ ਹੋ ਗਿਆ, ਹੁਣ ਤਾਂ ਰਿਹਾ ਹੀ ਗਿਆ ਰਗੜਾ, ਇਹਨੂੰ ਟਾਈਮ ਲੱਗਦਾ, ਉਹ ਕਰਤਾ ਸੀ ਪਹਿਲਾਂ ਕੰਮ। ਇੱਧਰ ਦੇਖ ਲਓ ਇੰਜਣ ਚਿੱਟਾ ਜਿਹਾ ਕਿੰਨਾ ਹੋਇਆ, ਕਿੰਨਾ ਚਿੱਟਾ ਹੋਇਆ ਇੰਜਣ। ਉੱਧਰ ਦਿਖਾਉਂਦਾ ਤੁਹਾਨੂੰ ਜਿਹੜਾ ਹੁਣ ਕਰਿਆ। ਪਿੱਛੇ ਦੇਖ ਲਓ ਕਿੰਨੀ ਜਰਨ ਲੱਗੀ ਹੋਈ ਹੈ, ਬਹੁਤ ਜਰ ਲੱਗੀ ਹੋਈ ਹੈ। ਹੁਣ ਆਹ ਦੇਖੋ ਜਿਹੜਾ ਹੋਇਆ ਇੱਥੇ ਮਾਰਿਆ।
ਕਰਨਾ ਕਰਨਾ ਜੀ।
ਵੇਟ ਦੇਖਦੇ ਆ, ਸਲਾਹ ਬਣਦੀ ਵੀ ਖੋਲ੍ਹ ਲਈਏ, ਵਜਨ ਬਹੁਤ ਆ, ਪਰ ਵਜਨ ਬਹੁਤ ਆ, ਦੇਖਦੇ ਆ ਖੋਲ੍ਹ ਲੈਂਦੇ ਆ ਵੇਟ ਫਿਰ। ਖੋਲ੍ਹ ਕੇ ਰੰਗ ਹੋ ਜਾਏ ਤਾਂ ਉਹਦੇ ਵਰਗੀ ਰੀਸ ਨਹੀਂ, ਐਨ ਸਾਫ਼ ਹੋ ਜਾਂਦਾ ਫਿਰ। ਤੇ ਕਾਲੇ ਕਰਨੇ ਵੇਟ, ਬਾਕੀ ਤਾਂ ਠੀਕ ਆ। ਆਹ ਤਾਂ ਉੱਪਰ ਤਾਂ ਜਮਾ ਨਹੀਂ ਛੇੜਨਾ, ਇਹ ਤਾਂ ਐਨ ਠੀਕ ਆ ਰੰਗ। ਆਹੀ ਜ਼ਿਆਦਾ ਹੀ ਖਰਾਬ ਹੋਇਆ ਤਾਂ ਪੌੜੀਆਂ। ਉਹਦਾ ਤਾਂ ਨਿਬੜ ਗਿਆ ਤਾਂ ਟਰੈਕਟਰ ਦਾ, ਉਹਦੀ ਬਾਈ ਇੱਕ ਛਤਰੀ ਛਤਰੀ ਰਹਿੰਦੀ ਆ, ਇੱਕ ਯੂ ਪੈਪ ਰਹਿ ਗਈ ਬਸ, ਬਾਕੀ ਉਹਦਾ ਕਲੀਅਰ ਆ ਕੰਮ। ਇਹਦੇ ਹੀ ਬਸ ਵੇਟ ਹੀ ਰਹੇ ਨੇ, ਇਹ ਤਾਂ ਬੈਂਪਰ ਦਾ ਮੂਹਰੇ ਬੈਂਪਰ ਕਰਤਾ ਤਾ, ਇਹਦੇ ਹੀ ਵੇਟ ਪਏ ਆ। ਉਹ ਕਾਲੇ ਰੰਗ ਦੇ, ਇਹਨਾਂ ਨੂੰ ਲਾਲ ਰੰਗ ਕਰਨਾ, ਬਾਕੀ ਤਾਂ ਠੀਕ ਆ ਕੰਮ। ਦੇਖੋ ਪੌੜੀਆਂ।
ਅਖਬਾਰ ਲਾਤੇ ਆਪਾਂ ਨੇ ਉਰੇ ਰੰਗ ਰੁੰਗ ਪੈਣ ਤੇ, ਐਨ ਬਰਾਬਰ ਕਰਕੇ ਲਾਤਾ। ਆਹ ਦੇਖੋ, ਆਹ ਮਗਰਾੜ ਇਹਦੇ ਨਾਲ ਲਾਤਾ ਜਾਣੀ, ਇੱਧਰ ਵੀ ਲਾਤਾ ਰੰਗ ਰੁੰਗ ਦੇ ਛਿੱਟੇ ਪੈਣ ਤੇ। ਇਹ ਮਸ਼ੀਨ ਬਹੁਤ ਵਧੀਆ ਜਿਹੜੀ ਇਹ ਆਪਣੇ ਕੋਲ ਮਸ਼ੀਨ ਆ, ਇਹ ਬਹੁਤ ਇਹ 'ਚ ਫੰਕਸ਼ਨ ਆ, ਵੱਧ ਵੀ ਹੋ ਜਾਂਦੀ ਆ, ਘੱਟ ਵੀ ਹੋ ਜਾਂਦੀ ਆ, ਫੁਆਰਾ ਜ਼ਿਆਦਾ ਵੀ ਹੋ ਜਾਂਦਾ, ਘੱਟ ਵੀ ਹੋ ਜਾਂਦਾ, ਵੀ ਇੱਕ ਜਗ੍ਹਾ ਹੀ ਇਹਨੇ ਆਪਾਂ ਨੇ ਉਵੇਂ ਕਰਕੇ ਇੱਕ ਜਗ੍ਹਾ ਹੀ ਕਰਿਆ ਰੱਖਿਆ ਵਾ। ਉਹ ਜਿੱਥੇ ਬਸ ਮਾਰੂਗੇ ਆਪਾਂ ਉੱਥੇ ਹੀ ਵੱਜੂਗਾ, ਇੱਧਰ ਉੱਧਰ ਨਹੀਂ ਵੱਜਦਾ ਜਿਵੇਂ। ਆਹ ਦੇਖੋ ਪੌੜੀ ਕਿਹੜਾ ਖੋਲ ਕੇ ਕਰੀ ਆਪਾਂ ਨੇ, ਆਹ ਦੇਖ ਲਓ ਐਨ ਲਹਿਦਾ ਪਿਆ ਉਹਦੇ ਨਾਲ ਵੀ। ਬਸ ਰੋਡ ਤੇ ਸਾਰੇ ਰੰਗ। ਬੈਂਪਰ ਨੂੰ ਆਪਾਂ ਨੇ ਕਾਲੇ ਰੰਗ ਕਰਨਾ, ਬੈਂਪਰ ਨੂੰ ਕਾਲਾ ਹੀ ਕਰਨਾ ਫਿਰ ਹਨਾ, ਸੋਹਣਾ ਲੱਗੂਗਾ ਕਾਲਾ ਹੀ, ਵਧੀਆ ਲੱਗੂ।
ਕਾਲਾ ਹੀ ਕਰ ਦਿੰਦੇ ਆ ਯਾਰ। ਇਹਦਾ ਹੁਣ ਕੈਬਨ ਵੀ ਕਾਲਾ, ਆਹ ਰਿਮ ਵੀ ਕਾਲੇ ਆ, ਉਹ ਮਗਰਲੇ ਵੇਟ ਵੀ ਕਾਲੇ ਆ, ਫਿਰ ਹੁਣ ਕਾਲਾ ਹੀ ਕਰ ਦਿੰਦੇ ਆ।
ਰਿਮ ਵੀ ਕਾਲੇ ਆ ਨਾ ਮੂਹਰੇ ਵਾਲੇ, ਪਿੱਛੇ ਵੇਟ ਕਾਲੇ ਆ। ਹਾਂ
ਆਪਣੇ ਕੋਲ ਲਿਆਂਦਾ ਤਾਂ ਹੋਇਆ ਰੰਗ।
ਹਾਂ, ਕਾਲਾ ਹੀ ਵਧੀਆ ਲੱਗਣਾ।
ਹਾਂ, ਹੁਣ ਆਹ ਦੇਖ, ਆਹ ਚੀਜ਼ਾਂ ਜਿਵੇਂ ਆ ਪਾਰਟ ਵਿੱਚ ਕਾਲੇ ਆ ਨਾ, ਕਾਲਾ ਹੀ ਕਰ ਦਿੰਦੇ ਆ।
ਹਾਂ, ਗਰਮੀ ਬਹੁਤ ਆ ਨਾ ਅੱਜ, ਗਰਮੈਸ਼ ਸੀ।
ਹੈਗੀ ਅੱਜ
ਫਰਕ ਤਾਂ ਬਹੁਤ ਪੈਂਦਾ ਰੰਗ ਨਾਲ ਬਾਈ, ਬਹੁਤਾ ਰੰਗ ਫਿਟਿਆ ਪਿਆ ਐਨ।
ਯਾਰ। ਚੱਕਰ ਹੋਰ ਆ, ਇਹ ਟਰੈਕਟਰ ਆਪਣਾ ਸਿਰਫ ਮੋਟੇ ਕੰਮਾਂ ਨੂੰ ਚੱਲਿਆ ਹੋਇਆ।
ਹਾਂ,
ਇਹਦਾ ਕਿਹੜਾ ਆਪਾਂ ਨੇ ਕਦੇ ਕੱਦੂ ਕਰਿਆ ਜਾਂ ਲਿਆ ਤਾਂ 2020 ਚ ਇਹ ਇੱਕ ਵਾਰ ਕੱਦੂ ਕਰਿਆ।
ਇੱਕ ਵਾਰ ਕੱਦੂ ਕਰਿਆ ਤਾ ਨਾ ਬਸ, ਉਹਦੇ ਨਾਲ ਹੀ ਕਰਦੇ ਕੱਦੂ ਦਾ ਪੱਕਾ।
ਹਾਂ
ਇਹਦਾ ਬਸ ਤੂੜੀ ਦਾ ਸੀਜ਼ਨ ਲਾਉਣਾ, ਟਰਾਲਾ ਟਰੂਲੇ ਨੂੰ।
ਯਾਰ, 2020 ਚ ਆਪਣੇ ਕੋਲ ਕੰਮ ਬਹੁਤ ਆ। ਹੁਣ ਖੇਤੀ ਕਰਦੇ ਆ ਆਪਾਂ ਸਾਰੀ 16 17 ਕਿੱਲਿਆਂ ਦੀ ਜਾਂ 60 65 70 ਕਿੱਲਿਆਂ ਦੇ ਗੇੜ ਸੀ, ਉਹਨਾਂ ਹੀ ਹੁਣ ਆਪਾਂ ਨੇ ਕਿਰਾਏ ਦਾ ਕੰਮ ਵਧਾਇਆ ਹੋਇਆ।
ਹਾਂ, ਇਹਦਾ ਕੰਮ ਬਹੁਤ। ਹਾਂ ਹਾਂ, ਕਿਰਾਏ ਦਾ ਕੰਮ ਜ਼ਿਆਦਾ ਬਾਈ, ਤੂੜੀ ਵਾਲੀਆਂ ਮਸ਼ੀਨਾਂ ਤੋਂ, ਸੁਪਰ ਸੀਡਰਾਂ ਤੋਂ। ਇਹਦਾ ਸੁਪਰ ਸੀਡਰ ਨੂੰ ਚੱਲਦਾ ਜ਼ਿਆਦਾ, ਤੂੜੀ ਵਾਲੀ ਮਸ਼ੀਨ ਨੂੰ ਚੱਲਦਾ ਇਹ ਜ਼ਿਆਦਾ। ਹਾਂ, ਸੁਪਰ ਸੀਡਰ ਕਰਕੇ ਪੱਤੀਆਂ ਲਵਾਈਆਂ ਨਹੀਂ ਬਾਈ, ਥੱਲੇ ਮੋਟੀ ਐਂਗਲ ਲਵਾਈ ਵੀ ਆ, ਵੀ ਇਹ ਚੀਜ਼ਾਂ ਨੂੰ ਕੋਈ ਵਿੰਗੀਆਂ ਨਾ ਹੋਣ ਜਾਂ ਕੁਝ ਵੀ ਨਾ ਹੋਵੇ ਇਹਨਾਂ ਨੂੰ। ਇਹ ਕਰਿਆ ਹੋਇਆ ਕੰਮ। ਸੁਪਰ ਸੀਡਰ ਨੂੰ ਤਾਂ ਸਿਆਣਦਾ ਹੀ ਨਹੀਂ ਹੈਗਾ, ਤੂੜੀ ਵਾਲੀ ਮਸ਼ੀਨ ਨੂੰ ਵੀ ਨਹੀਂ। ਉਹ ਬਸ ਤੂੜੀ ਵਾਲੀ ਮਸ਼ੀਨ 'ਤੇ ਚੱਲਦਾ, ਹੋਰ ਕਿਰਾਏ ਨੂੰ ਮਾੜਾ ਮੋਟਾ ਵਾਹ ਵਹੀ ਆ। ਜਾਣੀ ਤੂੜੀ ਵਾਲੀ ਮਸ਼ੀਨ ਨੂੰ ਇਹ ਚੱਲਦਾ, ਇੱਕ ਸੁਪਰ ਸੀਡਰ ਨੂੰ ਇਹ ਚੱਲਦਾ। ਬਾਕੀ ਆ ਸੀਜ਼ਨ 'ਚ ਕਣਕ ਜੀਰੀ ਵੱਢਣੀ ਹੁੰਦੀ ਜਾਂ ਕੱਢਦੇ ਆਪਾਂ ਇਹਨੂੰ ਬਸ, ਨਹੀਂ ਤਾਂ ਅੰਦਰ ਹੀ ਖੜਾ। ਕੱਦੂ 'ਚ ਵੜ ਕੇ ਬਾਈ ਲਵੇੜ ਕੇ ਫਾਇਦਾ ਵੀ ਨਹੀਂ ਨਾ ਇਹ ਟਰੈਕਟਰ, ਕੈਬਨ ਬਹੁਤ ਔਖਾ ਸਾਫ਼ ਹੁੰਦਾ ਫਿਰ। ਜਿਵੇਂ ਆਪਾਂ ਕਹੀਦਾ ਨੱਕਾ ਨੁੱਕਾ ਲਾਉਣਾ ਪੈਂਦਾ ਫਿਰ ਜਾਂ ਵੜਦੇ ਇਹਦੇ ਅੰਦਰ, ਫਿਰ ਕੰਮ ਖਰਾਬ ਹੀ ਹੁੰਦਾ। ਅੰਦਰ ਵੀ ਸਾਫ਼ ਕਰਨ ਵਾਲਾ ਮੈਟ ਥੋੜ੍ਹਾ ਜਿਹਾ, ਬਾਕੀ ਤਾਂ ਠੀਕ ਆ। ਵੀਡੀਓ ਪਾਉਂਗੇ ਵੀਰੇ ਦੀ ਵੀ ਸਪੈਸ਼ਲ ਬਣਾ ਕੇ, ਇੱਕ ਵੈਕਿਊਮ ਕਰਨ ਵਾਲਾ ਅੰਦਰ ਦੇ ਥੋੜ੍ਹਾ ਜਿਹਾ, ਅੱਜ ਕਰਾਂਗੇ।
ਆਹ ਤਾਂ ਹੋ ਗਿਆ ਜੀ ਸਾਰਾ ਪੇਂਟ। ਹੁਣ ਲੱਗਿਆ ਬੈਂਪਰ ਨੂੰ ਕਾਲਾ ਰੰਗ ਕਰਨ। ਇਹ ਕਾਲਾ ਕਰਨਾ, ਗਲਤੀ ਨਾਲ ਹੋ ਗਿਆ ਰੰਗ। ਚੈੱਕ ਬਲੈਕ ਰੰਗ। ਹਜੇ ਇੱਕ ਕੋਟ ਵੱਜਿਆ, ਹਜੇ ਦੂਆ ਵੱਜਣਾ। ਪਹਿਲਾ ਰੰਗ ਜ਼ਿਆਦਾ ਡੱਲ ਹੋਇਆ ਉਹਦਾ ਨਾ, ਉਹਦੇ ਕਰਕੇ ਹਜੇ ਘੱਟ ਸ਼ਾਈਨਿੰਗ ਬਣੀ। ਉਹ ਕੰਮ ਆਪਣਾ ਨਿਬੜ ਗਿਆ ਦੂਏ ਰੰਗ ਦਾ। ਹੁਣ ਬਲੈਕ ਦਾ ਆਹ ਮੋਟੇ ਮੋਟੇ ਜਿਹੇ ਕੰਮ ਕਰਨੇ ਆ। ਵੇਟ ਨੂੰ ਬਾਈ ਐਂ ਕਰਤਾ, ਢੱਕਤਾ ਸਾਰਾ ਰਿਮ। ਵੇਟ ਖੋਲ੍ਹਣੇ ਬਹੁਤ ਔਖੇ ਤੇ।
ਮੈਂ ਤਾਂ ਹੱਥਾਂ ਨਾਲ ਚੜਾ ਲਈ ਉੱਪਰ।
ਨਟ ਬਹੁਤ ਆ, ਹਾਂ, ਹੱਥਾਂ ਨਾਲ ਚੜਾ ਦੇਣੇ ਆ। ਹੈਂ। ਨਟ ਖੋਲ੍ਹੇ ਤੇ ਆ, ਚਾਰ ਖੋਲ੍ਹਤੇ ਤੇ ਫਿਰ ਆਹ ਨਟ ਖੋਲ੍ਹ ਕੇ ਹੋਰ, ਫਿਰ ਗਾਹਾਂ ਵਾਲੇ ਫੇਰ ਦੋ ਨਟ ਖੋਲ੍ਹਣੇ ਤੇ ਹੋਰ। ਟਾਈਮ ਬਹੁਤ ਲੱਗਣਾ ਉਹਦੇ ਨਾਲ ਤਾਂ ਆਹ ਕੰਮ ਕਰਤਾ। ਇੱਧਰ ਰੰਗ ਕਰਕੇ ਫਿਰ ਪਰਲੀ ਸਾਈਡ ਲਾ ਦੇਣਾ ਹੈ ਹੋਰ, ਉੱਧਰ ਕਰ ਦੇਣਾ ਫਿਰ। ਬਾਈ ਇਹਦਾ ਬੈਂਪਰ ਆ, ਇੱਕ ਆ ਵੇਟ ਆ ਪਿੱਛੇ ਵਾਲੇ। ਫਿਰ ਇਹਦੀ ਛਤਰੀ ਆ ਉੱਪਰ ਤੇ ਵਿੱਚ ਤੇ ਕਾਲੀ ਜਿਹੜੀ ਯੂ ਪੈਪ ਆ, ਉਹਦੀ ਵੀ ਛਤਰੀ ਆ, ਯੂ ਪੈਪ ਆ। ਬਾਕੀ ਇਹਦਾ ਕੰਮ ਕਲੀਅਰ ਹੋ ਜਾਣਾ ਐਨ, ਵੇਟ ਵੇਟ ਰਹਿ ਜਾਣਾ ਖਾਲੀ। ਨੀਚ ਵਾਲਾ ਕੰਮ ਆ ਬਾਈ ਜਾਣੀ। ਹਾਂਜੀ, ਵੇਟ ਲੱਗੇ ਹੋਏ ਰੰਗਣ। ਬਾਕੀ ਤਾਂ ਨਿਬੜ ਗਿਆ ਟਰੈਕਟਰਾਂ ਦਾ ਕੰਮ। ਉਹ ਧੁੱਪਾਂ 'ਚ ਖੜਾ ਮੈਂ ਟਰੈਕਟਰ ਤੇ ਵੀ। ਵੇਟਾਂ ਲੱਗੇ ਹੋਏ ਆ। ਰੰਗ ਦਾ ਸਰ ਜੂਗਾ?
ਰੰਗ ਦਾ ਸਰ ਜਾਣਾ, ਫੇਰ ਆਪਣੇ ਕੋਲ 1 ਲੀਟਰ ਹੋਰ।
ਚੱਲ ਠੀਕ ਆ।
ਲਾਲ ਰੰਗ ਹੀ ਜ਼ਿਆਦਾ ਲੱਗਦਾ ਹੁੰਦਾ, ਕਵਰਿੰਗ ਘੱਟ ਹੈ ਇਹਦੀ।
ਲਾਲ ਜ਼ਿਆਦਾ ਲੱਗਦਾ, ਹਾਂ।
ਆ ਹੁਣ ਇੱਕ ਇੱਕ ਵਾਰ ਮਾਰ ਕੇ ਹਟਿਆ, ਕਾਲ ਦੀ ਲੁਕੀ ਆ ਵੇਟ ਦੀ।
ਇੱਕ ਇੱਕ ਵਾਰ। ਹਾਂ, ਆਹ ਵੇਟਾਂ ਦਾ ਤਾਂ ਬੁਰਾ ਹਾਲ ਵੀ ਬਹੁਤ ਆ। ਹੁਣ ਮਾੜਾ ਜਿਹਾ ਹੋਇਆ। ਵੀਡੀਓ 'ਚ ਰੰਗ ਹਜੇ ਹੋਰ ਲੱਗਦਾ, ਦੇਖਣ ਨੂੰ ਰੰਗ ਹੋਰ।
ਅੰਦਰ ਕਰਕੇ ਆ।
ਹਾਂ। ਬਾਕੀ ਬਾਈ ਹੋ ਗਿਆ ਸਾਡਾ ਛਤਰੀਆਂ ਛਤਰੀਆਂ ਦਾ ਸਾਰਾ ਕੰਮ। ਬਾ ਵੇਟ ਆਹ ਕਰਕੇ ਫਿਰ ਟੰਗਣੇ ਆ, ਲਾਈਟਾਂ ਲਾਉਣੀਆਂ, ਲਾਈਟਾਂ ਖੋਲ੍ਹ ਕੇ ਰੱਖੀਆਂ ਹੋਈਆਂ ਉਹ। ਮੈਂ ਵੇਟ ਟੰਗਦੇ ਆ ਫਿਰ ਇਹਦੇ ਬਾਅਦ ਕਰਕੇ। ਫਿਰ ਤਾਂ ਦੋ ਤਿੰਨ ਕੋਟ ਹੋਰ ਲੱਗ ਜਾਣੇ ਨੇ।
ਆਹ ਸੁੱਕੇ ਤੇ ਲਾਉਂਗਾ ਹੁਣ ਕੋਟ ਮਾੜਾ ਜਿਹਾ।
ਹਾਂ, ਸੁੱਕਣ ਸੁੱਕਾ ਲੈਣ ਦੇ ਇਹਨੂੰ।
ਲੋ ਬਾਈ, ਕੰਮ ਹੋ ਗਿਆ ਸਾਡਾ ਡਨ। ਬੰਪਰ ਬੁੰਪਰ ਸਾਰਾ ਕੁਝ ਐਨ ਕੰਪਲੀਟ ਹੋ ਗਿਆ। ਪੌੜੀਆਂ ਮਗਰਲੇ ਵੇਟ ਕਰਤੇ ਆਪਾਂ ਨੇ ਇਹਦੇ, ਮੁਰਲੇ ਰਿਮ ਕਰਤੇ।
ਇਹ ਤਾਂ ਹੋ ਗਿਆ ਡਨ। ਬਾਕੀ ਹੁਣ ਮਾੜਾ ਮੋਟਾ ਜਿੱਥੇ ਰੰਗ ਇੱਧਰ ਉੱਧਰ ਲੱਗਿਆ ਉਹ ਸਫਾਈ ਕਰਨੀ ਆ। ਬੈਕ ਤੇ ਵੀ ਕਰਤਾ। ਸਿਮਰਨ, ਮਗਰ ਉਹਦੀ ਡਿਸਟ੍ਰੀਬਿਊਟਰਾਂ 'ਤੇ ਟੇਪ ਰਹਿੰਦੀ ਆ ਖੋਲਣ ਤੇ। ਆਹ ਟਰੈਕਟਰ ਤਾਂ ਆਪਾਂ ਨੇ ਕੱਲ੍ਹ ਕੰਪਲੀਟ ਕਰ ਦਿੱਤਾ ਬਾਈ, ਸੁੱਕ ਕੇ ਐਵੇਂ ਦਾ ਬਣ ਜਾਂਦਾ ਇਹ।
ਸ਼ਾਈਨਿੰਗ ਤਾਂ ਹਾਂ ਮਾੜੀ ਜਿਹੀ ਕਿੰਨੀ ਹੈ ਸ਼ਾਈਨਿੰਗ paint ਦੀ।
ਹਲੇ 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 ਥੋੜ੍ਹਾ ਜਿਹਾ ਦੇਖਣ ਨੂੰ ਡਾਰਕ ਲੱਗਦਾ ਹੁਣ। ਆਹ ਬੰਪਰ ਕਰਿਆ ਆਪਾਂ ਨੇ, ਸ਼ਾਈਨਿੰਗ ਤਾਂ ਹੁਣ ਫੁੱਲ ਹੈ ਇਹਦੀ। ਬਾਕੀ ਦਿਖਾਉਂਦੇ ਆ ਤੁਹਾਨੂੰ ਵੇਟ। ਵੇਟ ਵੀ ਕਰਤੇ, ਉਹਦੀ ਹੁੱਕ ਕਰੀ ਤੀ ਕੱਲ੍ਹ, ਹੁੱਕ ਥੋੜ੍ਹੀ ਜਿਹੀ ਡਾਰਕ ਝਾਕਦੀ ਤੀ, ਅੱਜ ਚੈੱਕ ਕਰੋ। ਨਾਲ ਖਾਂਦੀ ਆ ਮੇਲ ਥੋੜ੍ਹਾ ਜਿਹਾ। ਜਦ ਨਾ ਇਹ ਰੰਗ ਕਰਦੇ ਆ, ਜਿਹੜਾ ਆਪਾਂ ਰੰਗ ਬਣਵਾਉਂਦੇ ਹੁੰਦੇ ਆ, ਇਹ ਥੋੜ੍ਹਾ ਜਿਹਾ ਜਦ ਕਰਦੇ ਆ ਤਾਂ ਡਾਰਕ ਝਾਕਦਾ ਹੁੰਦਾ, ਸੁੱਕੇ ਤੇ ਹੋ ਜਾਂਦਾ ਲੋਟ। ਲਓ ਜੀ, ਇਹ ਪਏ ਆ ਸਾਡੇ ਵੇਟ, ਹਲੇ ਥੋੜ੍ਹੇ ਜਿਹੇ ਨਰਮ ਹੈ। ਬਾਕੀ ਬਈ ਕੋਈ ਪਟੀਨ ਪਟੂਨ ਅਸੀਂ ਕੁਛ ਨਹੀਂ ਵਰਤਿਆ ਹੈਗਾ। ਜਿੰਨੀ ਵੀ ਸਫਾਈ ਆ ਇਹ ਰੇਗ ਮਾਰਦੀ ਕਮਾਲ ਆ, ਨੈਚੁਰਲ ਸਫਾਈ ਆ, ਨੈਚੁਰਲ। ਇਹ ਆ ਸਾਡਾ ਦੇਸੀ ਕੰਪਰੈਸ਼ਰ, ਇਹ ਹੋਮਮੇਡ ਆ ਜੀ ਸਾਰਾ ਹੀ ਇਹ ਬਣਾਇਆ ਹੋਇਆ, ਵਧੀਆ ਕੰਮ ਸਾਰਦਾ ਆਪਣਾ। ਇਹ 9500 ਦੀਆਂ ਹੁੱਕਾਂ ਦੋ, ਛੋਟੀ ਕੰਪਨੀ ਵਾਲੀ ਆ ਉਹ, ਇਹਨੂੰ ਕੰਪਨੀ ਨੇ ਬੜੀ ਵਧੀਆ ਹੁੱਕ ਦਿੱਤੀ ਆ, ਇਹ ਆਪਾਂ ਨੇ ਤਿਆਰ ਕਰਾਈ ਹੋਈ ਇਹਦੀ। ਵੇਟ ਮਾੜੇ ਜਿਹੇ ਸੁੱਕ ਜਾਣਾ ਫਿਰ ਕੱਸ ਕੇ ਕਰਦੇ ਆ ਤਿਆਰੀ ਵਿਆਰੀ। ਬਾਕੀ ਬਾਈ ਇਹਨੂੰ ਕੈਬਨ ਨੂੰ ਲੱਗੇ ਨੂੰ ਵੀ 4 ਕੁ ਸਾਲ ਦੇ ਕੰਪਲੀਟ ਹੋ ਗਿਆ, ਹੁਣ ਤੱਕ ਕੋਈ ਦਿੱਕਤ ਦੁੱਕਤ ਕੁਛ ਨਹੀਂ ਆਇਆ ਹੈਗਾ, ਸਭ ਓਕੇ ਆ। ਆਹ ਇਹਦਾ ਕੰਪਰੈਸ਼ਰ ਆ ਸੈਂਡਨ ਦਾ, ਅੰਦਰ ਤੇ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਇੰਟੀਰੀਅਰ ਹੈ ਜੀ ਇਹਦਾ। ਇਹਦੇ 'ਚ ਜ਼ਿਆਦਾਤਰ ਕੰਮ ਆਪਾਂ ਨੇ ਆਪਣੀ ਮਰਜ਼ੀ ਨਾਲ ਕਰਾਇਆ ਹੋਇਆ। ਇਹਦੀ ਸਕਰੀਨ ਖਰਾਬ ਹੋ ਗਈ ਵੀਡੀਓ ਵਾਲੀ, ਇੱਥੇ ਲੱਗਦੀ ਆ, ਉਹ ਵੀ ਲਵਾਉਣੀ ਆ ਹਲੇ। ਬਾਕੀ ਸੁੱਚਾਂ ਸਾਚਾਂ ਦੀ ਕੰਡੀਸ਼ਨ ਤੁਸੀਂ ਦੇਖ ਲਓ, ਸਾਰੀਆਂ ਐਨ ਇੱਕ ਨੰਬਰ ਪਈਆਂ। ਨਹੀਂ ਬਹੁਤ ਕੈਬਨਾਂ 'ਚ ਦੇਖਿਆ ਸੁੱਚਾਂ ਸਾਚਾਂ ਜਿਹੀਆਂ ਲਮਕਦੀਆਂ ਹੁੰਦੀਆਂ ਸਾਰੀਆਂ, ਇਹ ਪ੍ਰੋਪਰ ਵਰਕ ਕਰਦਾ। ਬਾਕੀ ਪੇਂਟ ਕੁਆਲਿਟੀ ਵੀ ਗੁੱਡ ਖੜੀ ਆ ਹਲੇ ਇਹਦੀ, ਕੋਈ ਦਿੱਕਤ ਪਰੇਸ਼ਾਨੀ ਕੋਈ ਕੁਛ ਆਇਆ ਨਹੀਂ ਹਾਲੇ ਤੱਕ। ਅੰਦਰੋਂ ਤਾਂ ਇਹ ਕਲੀਨ ਹੈ, ਅੰਦਰੋਂ ਤਾਂ ਇਹਦਾ ਕੁਛ ਵਿਗੜਿਆ ਨਹੀਂ ਇਹਦਾ।
ਹਾਂ, ਵੈਕਿਊਮ ਕਰਨ ਵਾਲਾ, ਕੱਲ੍ਹ ਨੂੰ ਕੁੱਲ੍ਹ ਨੂੰ ਕਰਦੇ ਆ।
ਵੈਕਿਊਮ ਨਹੀਂ ਆ, ਉੱਪਰ ਮੈਟੇ ਝਾੜਨੇ ਆ, ਵੈਕਿਊਮ ਕਰਾ ਕੇ ਖੜਾਇਆ ਤਾ ਆਪਾਂ ਨੇ ਇਹ।
ਇਹ ਓਕੇ ਜੀ ਰਿਪੋਰਟ। ਲੈ ਫੜ, ਬਣਾ ਹੁਣ ਵੀਡੀਓ ਬਾਕੀ ਜਿਹੜੀ ਕੋਈ ਬਣਾਉਣੀ ਆ ਤਾਂ ਵੀਡੀਓ ਚੱਲਦੀ ਵਾ।
ਐਨ ਪੂਰੀ ਸ਼ਾਈਨਿੰਗ ਆ ਨਾ, ਥੋੜਾ ਜਿਹਾ ਡਾਰਕ ਲੱਗਦਾ ਉਹ, ਬਾਕੀ ਚੱਲੇ ਤੇ ਮਾੜਾ ਮੋਟਾ ਸੁੱਕਣਾ ਬਾਈ ਹਜੇ ਰੰਗ ਇਹਦਾ।
ਉਹਦਾ ਸੁੱਕਣਾ ਹਲੇ,
ਐਨ ਠੀਕ ਹੋ ਗਿਆ, ਕੱਲ ਦਾ ਕਰਿਆ ਵਾ ਨਾ ਇਹਦਾ। ਐਨ ਦੇਖੋ ਹੁਣ ਐਨ ਵਿੱਚ ਨੂੰ ਮੂੰਹ ਦਿਖਦਾ, ਇਹ ਠੀਕ ਆ ਰੰਗ ਐਨ।
ਇਹਦਾ ਹੱਥ ਚੜਦਾ ਰੰਗ ਨੂੰ।
ਹਾਂ ਕੋਈ ਨਾ, ਹੁਣ ਮੌਸਮ ਵੀ ਸਾਫ਼ ਆ, ਇੱਕ ਅੱਧੇ ਦਿਨ ਚ ਹੋ ਜਾਣਾ ਐਨ। ਫੇਰੀਆਂ ਹਾਂ, ਬੁਰਾ ਹਾਲ ਹੋਇਆ ਪਿਆ,
10 ਵੱਜ ਗਏ ਹੱਥਾਂ ਦਾ, ਲੈ ਰੇਤਾ ਚੜੇ ਹੋਏ ਆ ਭਾਂਤ ਭਾਂਤ ਦੇ ਰੰਗ ਹੱਥਾਂ ਪਰ
ਬੁਰਾ ਹਾਲ ਹੋ ਗਿਆ ਕੱਪੜੇ ਕੁੱਪੜਿਆਂ ਦਾ ਸਾਰਾ।
ਬਹੁਤ।
ਦੋ ਦਿਹਾੜੀਆਂ ਲੱਗ ਗਈਆਂ ਬਾਈ। ਕਿ ਆਪਾਂ ਤਾਂ ਹਜੇ ਗਏ, ਮੈਨੂੰ ਤਾਂ ਐਂ ਤਾਂ ਮੈਂ ਚੱਲ ਥੋੜਾ ਟਾਈਮ ਲੱਗੂਗਾ, ਖੋਲ ਬੰਨ੍ਹਣ ਨੂੰ ਬਹੁਤ ਟਾਈਮ ਲੱਗਿਆ।
ਹਾਂ, ਖੋਲ ਵਾਲਿਆਂ ਨੂੰ ਇਹ ਲੱਗਦਾ
ਹਾਂ ਹਜੇ ਬਾਈ ਉਹ ਵੇਟ ਨਹੀਂ ਖੋਲੇ ਇੰਨਾ ਦੂਰ ਕਰ ਤੂੰ ਪਿੱਛੇ ਵਾਲੇ।
ਆਹ ਖੁੱਲੇ ਨਹੀਂ ਹੈਗੇ ਯਾਰ, ਜ਼ਿਆਦਾ ਟਾਈਟ ਤੇ ਨਟ ਉਹਦੇ।
ਹਾਂ ਹਜੇ ਤੂੰ ਕਹਿੰਦਾ ਤਾਂ ਇਹਦੇ ਵੀ ਖੋਲ ਲਾ, ਪੰਗਾ ਪੈ ਜਾਣਾ ਤਾਂ ਨਹੀਂ ਮੈਨੂੰ ਤਾਂ।
ਹੁਣ ਇਹ ਇੰਨੀ ਕੁ ਕਾਰੀਗਰੀ ਆਪਾਂ ਬੁਰਸ਼ ਨਾਲ ਕਰ ਦੇਂਗੇ।
ਹਾਂ ਹਾਂ ਕੋਈ ਚੱਕਰ ਨਹੀਂ।
ਦੇਖਦੇ ਆ ਜੇ ਤਾਂ ਬੇਟ ਹੁਣ ਸੁੱਕ ਕੇ ਠੀਕ ਆ, ਨਹੀਂ ਇਹਨਾਂ ਨੂੰ ਬੇਟਾਂ ਨੂੰ ਇੱਕਣੇ ਛੱਡ ਦਿੰਨੇ ਆ।
ਹਾਂ
ਕੱਲ ਉਹਨੂੰ ਕਸੇਂਗੇ ਨੀਚੋ ਨਾਲ, ਨਾਲੇ ਆਪਾਂ ਜਿੰਨਾ ਕਿਸੇ ਕੰਮ ਹੈਗਾ ਆਪਾਂ ਬੁਰਸ਼ ਲਿਆਂਗੇ ਛੋਟਾ, ਬੁਰਸ਼ ਨਾਲ ਕਰ ਦੇਂਗੇ। ਰੰਗ ਤਾਂ ਆਪਣੇ ਕੋਲ ਪਿਆ ਹਲੇ ਬਚਦਾ।
ਹਾਂ ਪਤਾ ਜੇ ਹੁਣ ਆਪਾਂ ਨੇ ਕੱਸ ਤੇ ਕਿਤੇ ਉੱਪਰ ਨਾ ਹੱਥਾਂ ਦੇ ਨਿਸ਼ਾਨ ਜੇ ਨਾ ਪੈ ਜਾਣ ਬਾਈ।
ਆਹ ਚੀਜ਼ ਦਿਖਾ ਹੁਣ, ਆਪਾਂ ਨੇ ਆਹ ਜਾਲੀ ਨਹੀਂ ਪੇਂਟ ਕਰੀ,
ਆਹ ਜਾਲੀ ਪੇਂਟ ਨਹੀਂ ਕਰੀ, ਓਰੀਜਨਲ ਆ।
ਇਹ ਜਾਲੀ ਆਪਾਂ ਨੇ ਪੇਂਟ ਨਹੀਂ ਕਰੀ, ਆਹ ਪੇਂਟ ਕਰਿਆ, ਠੀਕ ਹੈ ਨਾ।
ਆਹ ਪੇਂਟ ਕਰੀ।
ਆਹ ਆਪਾਂ ਹਿੱਸਾ ਪੇਂਟ ਕਰਿਆ ਇਹਦਾ।
ਹਾਂ
ਆਹ ਜਾਲੀ ਐਜ਼ it is ਉਵੇਂ ਹੀ ਆ ਜਿਵੇਂ ਮਤਲਬ ਕੰਪਨੀ ਚੋਂ ਆਈ ਆ।
ਨਾਲੇ ਹਜੇ ਤਾਂ ਟਰੈਕਟਰ ਧੋਤਾ ਵਾ ਨਹੀਂ, ਫੇਰ ਦੇਖਿਓ ਇਹ ਪੂਰੀ ਐਨ ਚਮਕੂਗੀ ਫਿਰ।
ਹਾਂ
ਠੀਕ ਹੈ, ਐਨ ਓਕੇ ਆ।
ਬਣ ਗਈ ਗੱਲਬਾਤ। ਨੀਚੋ ਆ ਯਾਰ ਹੁਣ, ਠੀਕ ਨਹੀਂ।
ਹੁਣ ਆ ਦੇਖ ਉਰੇ ਕਿੰਨੀ ਚਿਰ ਲੱਗੀ ਹੋਈ ਸੀ, ਮੈਂ ਦਿਖਾਇਆ ਤਾਂ ਵੀਡੀਓ 'ਚ।
ਆਹ ਪਾਈਪ ਦਿਖਾ ਦੇ।
ਹਾਂ ਦੇਖ ਲੈ।
ਅੱਛਾ, ਜੇ ਕੋਈ ਬੰਦਾ ਸੋਚਦਾ ਨਾ ਵੀ ਮਤਲਬ ਪੇਂਟ ਕਰੇ ਤੇ ਟਰੈਕਟਰ ਦੀ ਵੈਲਿਊ ਖਤਮ ਹੁੰਦੀ ਆ, ਵੀਰੇ ਵੈਲਿਊ ਨਹੀਂ ਖਤਮ ਹੁੰਦੀ, ਲਾਈਫ ਵੱਧਦੀ ਇਹਦੀ।
ਹੂੰ
ਹੁਣ ਬਹੁਤ ਟਰੈਕਟਰਾਂ ਤੁਸੀਂ ਹਾਲ ਦੇਖਦੇ ਆ ਵੀ ਜਗਾੜ ਲਾ ਕੇ ਨਟ ਬੋਲਟ ਟੁੱਟਣ ਲੱਗ ਜਾਂਦੇ ਆ, ਉਹ ਸਾਰਾ ਇਹ ਚੱਕਰ ਆ।
ਹੂੰ
ਹੁਣ ਗੱਲ ਕਹਾਣੀ ਤਾਂ ਕੁਛ ਨਹੀਂ ਹੈਗੀ, ਕਿੰਨੇ ਕੁ ਦਾ ਰੰਗ ਬਣਿਆ ਆਪਣਾ।
ਆਪਾਂ ਨੇ ਤਾਂ ਅਰਜਨ ਨੂੰ ਵੀ ਕਰਿਆ ਤਾ।
ਅਰਜਨ ਨੂੰ ਮੈਂ ਆਹ ਤੇਰੇ ਵਾਲੇ ਅਰਜਨ ਨੂੰ ਗਿਆ, ਉਹਦੀ ਬਹੁਤ ਕੰਡੀਸ਼ਨ ਖਰਾਬ ਤੀ ਤੇਰੇ ਵਾਲੇ ਦੀ।
ਹਾਂ ਬਹੁਤ ਜ਼ਿਆਦਾ ਬਾਈ, ਉਹਦੇ ਨਾਲ ਰਿਮ ਵੀ ਪੀਲੇ ਹੋ ਗਏ ਤੇ ਨਟ ਇੰਨੇ ਖਰਾਬ ਹੋ ਗਏ ਤੇ।
ਫੇਰ ਕਰਿਆ ਤਾਂ ਆਪਾਂ ਨੇ ਗੁਰਪ੍ਰੀਤ ਵੀਰ ਵਾਲੇ ਨੂੰ ਵੀ ਕਰਾਤਾ ਤਾ
ਬਾਈ ਜਣੀ ਆਏ ਆ ਬਾਈ, ਰੰਗ ਵਧੀਆ ਵਰਤੋ।
ਕਿ ਬਈ ਪੇਂਟ ਦੀ ਕੁਆਲਿਟੀ SD ਦੀ ਵਰਤੋ, SD paint ਵਰਤਿਆ ਆਪਾਂ ਨੇ।
ਹੂੰ
ਇਹ ਆਹ ਪਿਆ ਆਪਣਾ ਥਿਨਰ ਜਿਹੜਾ ਆਪਾਂ ਵਿੱਚ ਪਾਉਣੇ ਆ,
ਹੂੰ
ਇਹਨਾਂ ਦੀ ਕਰਾਮਾਤ ਆ ਇਹ।
ਇਹਨਾਂ ਦੀ ਕਰਾਮਾਤ ਇਹਨਾਂ ਦੀ
ਕੋਈ ਪੈਟਰੋਲ ਪਾਉਣ ਦੀ ਲੋੜ ਨਹੀਂ, ਕੋਈ ਵਿੱਚ ਤਾਰਪੀਨ ਦਾ ਤੇਲ ਪਾਉਣ ਦੀ ਲੋੜ ਨਹੀਂ।
ਰੰਗ ਨਹੀਂ ਫਟੂਗਾ, ਨਾਲੇ ਕੁਛ ਵੀ ਨਹੀਂ ਹੋਣਾ।
ਇਹਦੇ ਨਾਲ ਸੁੱਕਦਾ ਵੀ ਛੇਤੀ ਆ, ਠੀਕ ਹੈ ਜੀ।
ਹੂੰ
ਆਹ ਉੱਪਰ ਪੜ੍ਹ ਲਓ ਵੀ 2K ਦਾ ਥਿਨਰ ਹੈ ਇਹ।
ਹੂੰ
ਮੈਂ ਇਹ ਚੀਜ਼ਾਂ ਨਹੀਂ ਕੰਮ ਕਰਨਾ ਜਿਹੜਾ ਕਰਨਾ।
ਇੱਕ ਨਾਲ ਯਾਰ ਪੇਂਟਰ ਦਾ ਵੀ ਵਧੀਆ ਹੋਣਾ ਚਾਹੀਦਾ, ਮਾੜੇ ਪੇਂਟਰ ਕੋਲ ਨਾ ਫਸ ਜਿਓ ਬਾਈ ਜਾ ਕੇ। ਹੋਰ ਕਿਆ।
ਆਹੋ, ਇਹ ਵੀ ਬਹੁਤ ਫਰਕ ਆ।
ਹਾਂ ਹੁਣ ਚੱਲ ਆਪਣੀ ਤਾਂ ਜਿਹੜੀ ਗੰਨਾ ਵਿੰਦਰ ਮਸ਼ੀਨ ਇਹ ਬਹੁਤ ਵਧੀਆ ਹੈ ਕਿ ਨਹੀਂ?
ਆਪਾਂ ਨੇ ਕਰਨੀ ਹੈ ਵੀ ਅਪਡੇਟ ਵੀਰੇ।
ਹਾਂ
ਲਓ ਬਾਈ, ਪੇਂਟ ਸੁੱਕ ਗਿਆ ਤਾਂ ਫਿਰ ਅਸੀਂ ਕੱਸਤੇ। ਆਹ ਫਿਨਿਸ਼ਿੰਗ ਆਈ ਆ ਵੇਟਾਂ ਦੀ, ਕਰਦਾ ਮੈਚ।
ਤੇ ਬਾਈ ਇੱਕ ਪੁੱਛਦਾ ਤਾਂ ਨਾ ਬਾਈ, ਆਹ ਕਰਿਆ ਹੋਇਆ ਬੰਦ, ਇਹ ਆਪਾਂ ਪਲਾਸਟਿਕ ਦਾ ਲਵਾਇਆ ਹੋਇਆ। ਇਹ ਉੱਪਰ ਲੋਗੋ ਏਜੰਸੀ ਚੋਂ ਮਿਲੇ ਜਾਂਦਾ ਲੈ ਕੇ। ਚੈੱਕ ਕਰ ਸਕਦੇ ਹੋ ਤੁਸੀਂ ਫਾਈਨਲ ਲੁੱਕ ਇਹਦੀ। 9500 ਹਜੇ ਕਿ ਕੈਬਨ ਵਾਲਾ ਰਹਿ ਗਿਆ, ਉਹਦਾ ਕੱਲ੍ਹ ਨੂੰ ਕਰਾਂਗੇ। ਉਹਦਾ ਹਲੇ ਬੰਪਰ ਵੀ ਇੱਕ ਕੋਟ ਰਹਿੰਦਾ। ਲਓ ਜੀ, ਹਲੇ ਐ 4x4 9500 ਦੇ ਟਾਇਰਾਂ ਵਾਲੇ ਵੇਟ ਰਹਿ ਗਏ, ਇਹਦੇ ਕਰੇ ਹੋਏ ਹੀ ਆ, ਹਲਕਾ ਫੁਲਕਾ ਜਿਹਾ ਕਰ ਦਾਂਗੇ ਹੋਰ। ਇਹਦੇ ਰਹਿ ਗਏ ਟਾਇਰਾਂ ਵਾਲੇ ਵੇਟ। ਬਾਕੀ ਹੁਣ ਕੱਲ੍ਹ ਦੀ ਦਿਹਾੜੀ, ਅੱਧੀ ਦਿਹਾੜੀ ਫੇਰ ਲੱਗ ਜੂ ਕੱਲ੍ਹ ਦੀ। ਲਓ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ।